ਮੇਰਾ ਇਸ ਤਰ੍ਹਾਂ ਸੀਗਾ ਭਾਈ ਸਾਹਿਬ ਕਿ ਮੇਰਾ ਨਾਮ ਪ੍ਰਵੀਨ ਕੁਮਾਰ ਆ। ਮੇਰੀ ਕੰਪਨੀ ਦਾ ਕੋਈ ਲੈਣ ਦੇਣ ਸੀਗਾ ਤੇ ਉਹ ਲੈਣ ਦੇਣ ਵੀ ਉਹ ਖਤਮ ਹੋ ਚੁੱਕਿਆ ਸੀਗਾ ਤੇ ਉਹ ਬੇਵਜ੍ਹਾ ਤੋਂ ਮੇਰੇ ਵੱਲ ਪੈਸੇ ਕੱਢਣ ਦੇ ਹਿਸਾਬ ਨਾਲ ਲੜਾਈ ਕਰਨ ਦੇ ਲਈ ਮਾਮਲੇ ਨਾਲ ਆਈ ਜਾਂਦਾ। ਦੋ ਵਾਰ ਮੇਰੇ ਘਰ ਆ ਗਿਆ ਔਰ ਘਰ ਆ ਕੇ ਉਹਨੇ ਪਹਿਲਾਂ ਮੇਰੇ ਦੇ ਨਾਲ ਲੜਾਈ ਕੀਤੀ। ਫਿਰ ਉਹਨੂੰ ਸਮਝਾ ਸਮਝੂ ਕੇ ਭੇਜਿਆ। ਉਹ ਧੱਕੇ ਦੇ ਨਾਲ ਸਾਡੇ ਕੋਲੋਂ ਲੱਖ ਰੁਪਏ ਦਾ ਚੈੱਕ ਲੈ ਗਿਆ, ਉਹਨੇ ਲਗਾਇਆ ਨਹੀਂ। ਫਿਰ ਦੁਬਾਰਾ ਕਹਿੰਦਾ ਮੈਨੂੰ, ਕਹਿੰਦਾ ਆਰਟੀਐਸ ਕਰਾਓ, ਚੈੱਕ ਮੈਂ ਲਗਾਉਣਾ। ਤੇ ਅਸੀਂ ਕਿਹਾ ਵੀ ਪਹਿਲਾਂ ਤੂੰ ਲਗਵਾ, ਚੈੱਕ ਲਗਵਾ, ਉਹਨੇ ਨਹੀਂ ਲਗਵਾਇਆ। ਫਿਰ ਉਸ ਤੋਂ ਬਾਅਦ ਫਿਰ ਅਗਲੇ ਮਹੀਨੇ ਉਹ ਆ ਗਿਆ, 26 ਦਸੰਬਰ ਨੂੰ ਆ ਗਿਆ ਉਹ, ਔਰ ਆ ਕੇ ਉਹ ਮੈਂ ਘਰ ਹੈ ਨਹੀਂ ਸੀਗਾ ਤੇ ਉਹਨੇ ਆ ਕੇ ਮੇਰੀ ਵਾਈਫ ਦਾ ਪਹਿਲਾਂ ਤਾਂ ਉਹਨੇ ਬਦਤਮੀਜ਼ੀ ਕੀਤੀ, ਉਹਨੇ ਦਰਵਾਜ਼ੇ ਭੰਨੇ, ਫਿਰ ਬਾਹਰ ਗਾਲਾਂ ਕੱਢਦਾ ਰਿਹਾ। ਫਿਰ ਮੈਨੂੰ ਕਦੇ ਕਹਿੰਦਾ ਤੇਰੀ ਸਾਈਕਲ ਦੀ ਔਕਾਤ ਨਹੀਂ, ਕਦੇ ਕੁਛ ਨਹੀਂ, ਬੜਾ ਕੁਛ ਬਕਵਾਸ ਕਰਕੇ ਗਿਆ। ਤੇ ਮੈਂ ਉਸ ਤੋਂ ਬਾਅਦ 3 ਨੰਬਰ ਥਾਣੇ ਵੀ ਗਿਆ ਤੇ ਉਹਨੇ ਥਾਣੇ ਵਾਲੇ ਨੇ ਵੀ ਮੈਨੂੰ ਸਮਝਾ ਕੇ ਭੇਜਤਾ, ਕਹਿੰਦੇ ਨਹੀਂ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਆਊਗਾ ਨਹੀਂ, ਤੁਹਾਡੇ ਘਰ ਨਹੀਂ ਆਉਂਦਾ।
ਜਿਹੜੀ ਤੁਸੀਂ ਵੀਡੀਓ ਦਿਖਾ ਰਹੇ ਹੋ ਜੋ 8-10 ਨੌਜਵਾਨ ਹੈ, ਉਹ ਤੁਹਾਡੇ ਘਰ ਕੀ ਹਮਲਾ?
ਹਾਂਜੀ, ਉਹ ਵੀਡੀਓ ਮੈਂ ਨਾਲ ਕਲਿੱਪਿੰਗ ਮੈਂ ਦਿਖਾਈ ਹੈ ਤੁਹਾਨੂੰ ਤੇ ਉਹ ਮੈਂ ਪੈਨ ਡਰਾਈਵ 'ਚ ਦੇ ਵੀ ਰਿਹਾ, ਸੀਪੀ ਸਾਹਿਬ ਨੂੰ ਦੇ ਰਿਹਾ ਮੈਂ, ਤੇ ਇਸੇ ਕਰਕੇ ਸੀਪੀ ਸਾਹਿਬ ਦੇ ਕੋਲ ਮੈਂ ਪੇਸ਼ ਹੋ ਰਿਹਾ। ਤੇ ਉਹਨੇ ਹਜੇ ਆ ਪਿਛਲੇ ਹਫਤੇ ਮੇਰੇ ਤੇ ਫਿਰ ਉਹਨੇ ਰਸਤੇ 'ਚ ਰੋਕ ਕੇ, ਇੱਧਰ ਲਿੰਕ ਰੋਡ ਦੇ ਉੱਤੇ ਰਸਤੇ 'ਚ ਰੋਕ ਕੇ ਮੈਨੂੰ ਉਹਨੇ ਗੱਡੀ ਤੇ ਲੱਤਾਂ ਮਾਰੀਆਂ। ਮੈਂ ਗੱਡੀ ਖੋਲੀ ਨਹੀਂ, ਸ਼ਾਇਦ ਮੇਰੇ ਤੇ ਅਟੈਕ ਵੀ ਕਰ ਦਿੰਦਾ। ਸ਼ੀਸ਼ੇ ਤੇ ਮੁੱਕੇ ਮੱਕੇ ਮਾਰੇ ਤੇ ਮੈਂ ਫਿਰ ਉੱਥੋਂ ਗੱਡੀ ਭਜਾ ਕੇ ਗਲੀ ਦੇ ਵਿੱਚ ਵਾੜੀ ਤੇ ਉਹ ਸਿੱਧਾ ਨਿਕਲ ਗਿਆ ਉਸ ਤੋਂ ਬਾਅਦ।
ਕਹਿ ਸਕਦੇ ਬਿਜ਼ਨਸਮੈਨ, ਤੁਹਾਨੂੰ ਡਰ ਦਾ ਖਤਰਾ ਬਣਿਆ?
ਹਾਂਜੀ ਸਰ, ਬਿਲਕੁਲ ਬਿਲਕੁਲ। ਸਾਡਾ ਕੋਈ ਵਪਾਰਿਕ ਸੀਗਾ, ਵਪਾਰਿਕ ਦੇ ਤੂੰ ਵਪਾਰ ਉਹਨੂੰ ਫੈਕਟਰੀ ਬੁਲਾ ਰਿਹਾ ਸੀਗਾ, ਜੇ ਵੀ ਤੇਰੇ ਕੁਝ ਹੈਗਾ, ਤੈਨੂੰ ਕੁਝ ਵੀ ਲੱਗਦਾ ਪਿਆ, ਤੂੰ ਫੈਕਟਰੀ ਆ। ਉਹ ਫੈਕਟਰੀ ਨਾ ਆ ਕੇ ਘਰ ਦੇ ਉੱਤੇ ਮੇਰੇ ਦੋ ਤਿੰਨ ਵਾਰੀ ਆ ਕੇ ਉਹਨੇ ਬਹੁਤ ਜ਼ਿਆਦਾ ਟੌਰਚਰ ਔਰ ਜਿਹੜੀ ਸਾਡੀ ਬਣੀ ਬਣਾਈ ਇੱਜ਼ਤ ਉਹ ਬਿਲਕੁਲ ਪੂਰੀ ਤਰ੍ਹਾਂ ਮਿੱਟੀ 'ਚ ਮਿਲਾਉਣ ਦੀ ਕੋਸ਼ਿਸ਼ ਕਰਦਾ ਪਿਆ ਜੀ।
ਮੰਗ ਕੀ ਕਰਦੇ ਹੋ? ਸੀਪੀ ਦਫ਼ਤਰ ਤੁਸੀਂ ਆਏ ਹੋ ਅੱਜ।
ਸਰ, ਅਸੀਂ ਮੰਗ ਕਰਦੇ ਕਿ ਲੈ ਵੀ ਦੁਬਾਰਾ ਜਿਹੜਾ ਇਹਨੇ ਕੰਮ ਕਰਦਾ ਪਿਆ, ਅਸੀਂ ਬਹੁਤ ਜ਼ਿਆਦਾ ਡਰੇ ਹੋਏ ਆ। ਔਰ ਮੇਰੀ ਵਾਈਫ ਜਿਹੜੀ ਹੈਗੀ ਆ, ਉਹ ਤਾਂ ਇਸ ਟਾਈਮ ਘਰ ਵੀ ਨਹੀਂ ਹੈਗੀ, ਉਹਨੂੰ ਅੱਜ 10 ਦਿਨ ਹੋ ਗਏ ਆ। ਉਸ ਦਿਨ ਤੋਂ ਬਾਅਦ ਉਹ ਆਪਣੇ ਮਾਇਕੇ ਗਈ ਹੋਈ ਆ, ਉਹ ਘਰ ਨਹੀਂ ਹੈਗੀ, ਇਸ ਟਾਈਮ ਵੀ ਨਹੀਂ ਘਰ ਹੈਗੀ ਉਹਨੂੰ। ਤੇ ਉਹ ਕਹਿੰਦੀ ਵੀ ਪਹਿਲਾਂ ਤੁਸੀਂ ਇਹਦਾ ਮਸਲਾ ਹੱਲ ਕਰੋ, ਫੇਰ ਹੀ ਮੈਂ ਆਉਂਗੀ ਕਹਿੰਦੀ। ਉਹ ਇਦਾਂ ਦਾ ਸਾਡਾ ਘਰ ਦਾ ਪੂਰਾ ਮਾਹੌਲ ਖਰਾਬ ਹੋ ਚੁੱਕਿਆ ਸਰ, ਸਾਰਾ ਮਾਹੌਲ ਖਰਾਬ, ਜਿਹਦੇ ਕਰਕੇ ਨਾ ਅਸੀਂ ਬਈ ਮੰਗ ਕਰਦੇ ਹਾਂ ਕਿ ਲੈ ਵੀ ਸੀਪੀ ਸਾਹਿਬ ਦੇ ਕੋਲ ਆਏ ਹਾਂ ਅਸੀਂ ਕਿ ਲੈ ਵੀ ਇਹ ਬੰਦੇ ਦੇ ਨਾ ਪੂਰੀ ਤਰ੍ਹਾਂ ਇਹਨੂੰ ਰੋਕਿਆ ਜਾਵੇ ਤਾਂ ਕਿ ਦੁਬਾਰਾ ਮੈਨੂੰ ਕਦੇ ਵੀ ਲਾਈਫ ਦੇ ਵਿੱਚ ਇਹ ਬੰਦਾ ਪਰੇਸ਼ਾਨ ਨਾ ਕਰੇ, ਕਿਉਂਕਿ ਡਰਦਾ ਨਹੀਂ ਪਿਆ ਉਹ।
ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
ਸਰ, ਗਣੇਸ਼ ਨਗਰ ਰਹਿੰਦੇ ਹਾਂ ਅਸੀਂ ਸਰ।
ਇਹ ਥਾਣਾ ਕਿਹੜਾ ਲੱਗਦਾ?
3 ਨੰਬਰ ਡਿਵੀਜ਼ਨ ਲੱਗਦਾ ਸਰ ਸਾਨੂੰ, 3 ਨੰਬਰ ਡਿਵੀਜ਼ਨ ਲੱਗਦਾ। ਉਹਨਾਂ ਨੇ ਕੋਈ ਸਾਡੀ ਹਜੇ ਤੱਕ ਉਹ ਵਰਬਲੀ ਲਿਖੀ, ਲੇਕਿਨ ਹਜੇ ਤੱਕ ਉਹ ਰੁਕਦਾ ਨਹੀਂ ਪਿਆ।